ਆ ਇੱਕ ਨਵੀਂ ਚੀਜ਼ ਲਿਆਂਦੀ ਆ D J I Osmo Action five Pro। ਆ ਨੇੜੇ ਕਰਕੇ ਦੇਖਿਓ, ਇਹ ਬਹੁਤ ਤਕੜੀ ਚੀਜ਼ ਆ। ਇਹ ਆਪਾਂ ਰਿਵਿਊ ਕਰਦੇ ਆ ਇਹਦਾ, ਖੋਲ੍ਹਦੇ ਆ ਇਹਨੂੰ। ਇਸ ਨੂੰ ਮੈਂ ਦੱਸ ਦਿਆਂ, ਇਹਨੂੰ ਪਾਣੀ 'ਚ ਵੀ ਸੱਟ ਸਕਦੇ ਹੋ, ਕਿੱਥੇ ਮਰਜ਼ੀ ਵੀਡੀਓ ਬਣਾਉਣ ਦੇ ਕੰਮ ਆਉਂਦੀ ਆ। ਲੈ ਹਾਂਜੀ, ਤੁਸੀਂ ਵੀ ਦੇਖ ਲਓ ਇਹਨੂੰ। ਹਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆਪਾਂ ਖੋਲ੍ਹ ਲਈਏ ਇਹਨੂੰ, ਰਿਵਿਊ ਕਰੀਏ। ਇਹ ਬੈਸਟ ਬਾਏ ਤੋਂ ਖਰੀਦਿਆ ਇਹ ਕੈਨੇਡਾ ਦੇ ਵਿੱਚੋਂ। ਇੱਕ ਮਿੰਟ, ਆਹ ਲਾ ਦਈਏ ਆਪਾਂ, ਲਾ ਦਈਏ। ਰਿਵਿਊ ਲਈ ਟੀਮ ਤਿਆਰ ਆ ਸਾਡੀ। ਰਬਾਬ ਕਰੋਗੇ ਰਿਵਿਊ? ਕਰੋਗੇ? ਇੱਕ ਮਿੰਟ, ਆਪਾਂ ਖੋਲ੍ਹ ਲਈਏ ਬਈ ਇਹਨੂੰ ਚੰਗੀ ਤਰ੍ਹਾਂ। ਹੂੰ ਲਓ ਜੀ, ਇਹਨੂੰ ਸਿੱਟ ਗਏ ਪਹਿਲਾਂ ਤੇ ਇਹਦਾ ਮੈਂ ਦੱਸੂਗਾ ਆਇਆ ਵੀ ਕਿੰਨੇ ਦਾ ਇਹ, ਕਿ ਮੂੰਹ ਸਿਰ ਨਹੀਂ ਇਹਦਾ ਤਾਂ ਲੱਭਦਾ। ਹਾਂਜੀ, ਆ ਇੱਥੋਂ ਆ ਫੇਰ ਆਪਾਂ ਲੋੜ ਪਊਗੀ ਇਹਦੀ। ਲੈ ਸਹੀ ਟਾਈਮ ਤੇ ਸਹੀ ਚੀਜ਼ ਦਿੱਤੀ ਆ। ਪੈਕਿੰਗ ਹੀ ਬਹੁਤ ਤਕੜੀ ਕੀਤੀ ਬਈ ਇਹਨਾਂ ਨੇ ਨਾ। ਓਪਨ ਲਈ ਆ ਦਿੱਤਾ ਹੋਇਆ ਪੁਆਇੰਟ ਇਹਨਾਂ ਦੇ ਗ੍ਰੀਨ। ਹੂੰ ਆ ਚੱਕੋ, ਲਓ ਲਓ ਲਓ, ਇਹਦੇ ਵਿੱਚ ਰੱਖ ਦਈਏ ਆਪਾਂ। ਨੋ, ਹੈੱਡਫੋਨ ਨਹੀਂ ਕੱਢਣੇ। ਓਕੇ, ਆ ਦੇਖੋ, ਆ ਲੈ ਆ ਲੈ ਆ ਜੀ ਦੋ, ਇੱਕ ਬਾਕਸ ਇਹ ਆ ਤਾਂ ਇੱਕ ਬਾਕਸ ਆ ਵਾ। ਇੱਕ ਦੇ ਵਿੱਚ ਐਸੈਸਰੀ ਹੋਊਗੀ, ਇੱਕ ਦੇ ਵਿੱਚ ਕੈਮਰਾ ਹੋਊਗਾ। ਆਹ ਹੈਗੀ ਸਟਿੱਕ, ਇਹ ਵੀ ਆਪਾਂ ਖੋਲ੍ਹਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖੀਏ ਕਿਹੜੀ 'ਚ ਕੀ ਚੀਜ਼ ਆ। ਆਹ ਆਹ ਦੇਖੀਏ ਪਹਿਲਾਂ ਆਪਾਂ। ਇਹ ਹੋਊਗੀ ਐਸੈਸਰੀ, ਐਸੈਸਰੀਜ਼ ਆ ਲਿਖਿਆ ਹੋਇਆ ਇਹਦੇ ਤੇ ਵੀ ਕੀ ਕੀ ਸਮਾਨ ਨਾਲ ਆਪਾਂ ਨੂੰ ਇਹਦੇ ਨਾਲ ਦਿੱਤਾ ਵਾ। ਰੇਟ ਵੀ ਦੱਸਦੇ ਆ। ਸਭ ਤੋਂ ਪਹਿਲਾਂ ਤਾਂ ਆਹ ਕੀ ਦਿੱਤਾ ਇਹਨਾਂ ਨੇ, ਇਹ ਹੈਂਡਲ ਹੋ ਗਿਆ ਆਹ ਛੋਟਾ ਜਿਹਾ ਜਿਹਦੇ ਤੇ ਕੱਸਿਆ ਜਾਣਾ ਕੈਮਰਾ। ਇਹਦੇ ਨਾਲ ਆ ਗਿਆ ਬੈਟਰੀ ਕੇਸ, ਇਹਦੇ ਵਿੱਚ ਤਿੰਨ ਬੈਟਰੀਆਂ ਨੇ। ਇਹ ਅਸਲ ਦੇ ਵਿੱਚ ਹੈਗਾ ਵਾ, ਰਬਾਬ ਦਿਓ ਇੱਕ ਮਿੰਟ, ਐਡਵੈਂਚਰ ਕੰਬੋ। ਇੱਕ ਸਟੈਂਡਰਡ ਵੀ ਆਉਂਦਾ ਵਾ, ਉਹਦਾ ਰੇਟ ਘੱਟ ਹੁੰਦਾ। ਇਹ ਐਡਵੈਂਚਰ ਕੰਬੋ ਆ, ਮਤਲਬ ਮੱਥੇ ਤੇ ਫਿੱਟ ਕਰ ਲਓ, ਇੱਥੇ ਹੈਕ ਤੇ ਲਾ ਕੇ ਤੁਸੀਂ ਡਰਾਈਵ ਕਰਨਾ ਵਾ, ਕੁਛ ਵੀ ਕਰਨਾ ਵਾ ਤੇ ਰਿਕਾਰਡ ਕਰਦਾ ਤੁਰਿਆ ਜਾਂਦਾ। ਆ ਇਹਦੀ ਕਾਪੀ ਆ। ਆ ਬੈਟਰੀਆਂ ਨੇ ਸਾਰੀਆਂ ਇਹਦੀਆਂ, ਆਹ ਦੇ ਕੇਸ ਦੇ ਵਿੱਚ ਪਾਈਆਂ ਹੋਈਆਂ ਆ ਇੱਦਾਂ ਆ ਬੈਟਰੀਆਂ। ਇਹ ਚਾਰਜ ਹੋ ਇੱਥੋਂ ਆ ਯੈਲੋ ਦੱਸ ਰਿਹਾ ਵਾ ਤੁਹਾਨੂੰ, ਇਹ ਮਤਲਬ ਚਾਰਜ ਜਿਵੇਂ ਹੋ ਜਾਣਗੀਆਂ, ਗ੍ਰੀਨ ਵੀ ਹੋ ਜਾਂਦਾ ਹੋਊਗਾ ਸਾਈਨ, ਤਾਂ ਇੱਦਾਂ ਪਤਾ ਲੱਗ ਜਾਂਦਾ ਵਾ। ਤਿੰਨ ਕੇਸ ਆ ਇਹਦਾ। ਇੱਥੇ ਸੀ ਟਾਈਪ ਪੋਰਟ ਨਾਲ ਇਹ ਚਾਰਜ ਹੋ ਜਾਂਦੀਆਂ, ਸੀ ਟਾਈਪ ਲੱਗਦਾ ਇਹਨੂੰ। ਇਹਨੂੰ ਰੱਖ ਲਈਏ ਇੱਧਰ। ਆਹ ਕੀ ਹੈ ਜੀ? ਤਾਂ ਆ ਹਾਂਜੀ, ਇਹ ਕੀ ਆ? ਆਹ ਵਾਇਰ, ਸੀ ਟਾਈਪ ਵਾਇਰ ਆ। Then ਅੱਗੇ ਆਹ ਆ ਗਿਆ ਕੈਮਰਾ। ਇਹ ਲਾਈਟ, ਲੋ ਲਾਈਟ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰਦਾ ਇਹ। ਇਹ ਮੌਕੇ ਤੇ ਚੀਜ਼ ਦਿਖਾਉਣੀ। ਆ ਆ ਗਿਆ ਕੇਸ ਇਹਦਾ, ਹਾਂ, ਆ ਇਹਦਾ ਹਾਂਜੀ ਕੈਮਰਾ ਨਹੀਂ ਆਇਆ। ਆ ਇਹਦਾ ਕੇਸ ਆ ਜੋ ਇਹਦੇ ਉੱਤੇ ਫਿੱਟ ਹੋਣ ਵਾਸਤੇ। ਲਓ ਜੀ, ਆ ਆ ਗਿਆ ਕੈਮਰਾ। ਆ ਚੱਕੋ, ਇਹਦਾ ਇੰਤਜ਼ਾਰ ਸੀ। ਐਕਸ਼ਨ ਪ੍ਰੋ ਹੁਣ ਤੱਕ ਦਾ ਇਹ D J I ਵਾਲੇ ਦਾ ਬੈਸਟ ਮੰਨਿਆ ਗਿਆ ਵਾ। ਇੱਥੋਂ ਔਨ ਹੁੰਦਾ ਤੇ ਇੱਥੋਂ ਨਾਲ ਤੋਂ ਔਨ ਹੁੰਦਾ। ਕੈਮਰਾ ਹੋ ਗਿਆ। ਇਹਨੂੰ ਆਪ ਫਿੱਟ ਕਰਕੇ ਦੇਖਦੇ ਹਾਂ, ਹੋਰ ਨਾਲ ਕੀ ਕੀ ਸਮਾਨ ਆ ਉਹ ਵੀ ਦੇਖਦੇ ਹਾਂ ਆਪਾਂ, ਨਾਲ ਚੈੱਕ ਕਰਦੇ ਹਾਂ ਇਹਨੂੰ। ਹਾਂ, ਇੱਕ ਡੰਡਾ ਜਿਹਾ ਸੀ, ਇਹ ਸਟਿੱਕ ਆ, ਸਟਿੱਕ ਦੇ ਉੱਤੇ ਇਹ ਫਿੱਟ ਹੋ ਜਾਊਗਾ ਜੀ। ਹਾਂਜੀ, ਆਹ ਲੈ, ਕਾਫੀ ਵੱਡੀ ਸਟਿੱਕ ਆ, ਤਕਰੀਬਨ ਚਾਰ ਪੰਜ ਫੁੱਟ ਦੇ ਨੇੜੇ ਹੈਗੀ ਆ, ਸਾਰੀ ਖੁੱਲ੍ਹ ਜੂਗੀ ਤਾਂ ਇਹਨੂੰ ਇਹਦੇ ਉੱਤੇ ਫਿੱਟ ਹੋ ਜਾਊਗਾ ਇਹ ਸਾਰ। ਪਹਿਲਾਂ ਇਹਨੂੰ ਇੱਥੇ ਫਿੱਟ ਕਰ ਸਕਦੇ ਹੋ। ਆ ਚੱਕ, ਇੱਥੇ ਆ ਲੱਗ ਗਿਆ। ਹੂੰ ਆਪਣੇ ਨਟ ਕਿੱਥੇ ਗਏ ਵੀ ਰਬਾਬ? ਕਿੱਥੇ ਆ, ਕਿੱਥੇ ਆ ਨਟ? ਕਿੱਥੇ ਰੱਖਤਾ ਆਪਾਂ ਉਹ? ਕਿੱਥੇ ਰੱਖਤਾ ਰਬਾਬ ਨਟ? ਆਓ ਇਹਦੇ ਵਿੱਚ। ਹੂੰ ਹਾਂ, ਪੈਕਿੰਗ ਹੀ ਬਹੁਤ ਕੀਤੀ ਹੋਈ ਆ ਬਸ ਉਹਨਾਂ ਦੀ। ਕਈ ਹੈਗੀ ਆ, ਇੱਥੇ ਲੱਗ ਜੂਗੀ। ਹਾਂ ਲੈ, ਇੱਥੇ ਫਿੱਟ ਹੋ ਗਿਆ, ਇੱਥੇ ਫਿੱਟ ਹੋ ਗਿਆ, ਇਹਦੇ ਤੇ ਕਸਿਆ ਗਿਆ। ਹੁਣ ਅੱਗੇ ਆਪਾਂ ਆ ਕੇਸ ਸਿੰਪਲ ਸੌਖਾ ਹੀ ਹੈ ਇਹਦੇ ਤੇ ਫਿੱਟ ਕਰਨਾ। ਪਹਿਲਾਂ ਤਾਂ ਆਹ ਲਾ ਦਈਏ ਸਟਿੱਕਰ ਇਹਦਾ। ਆ ਇੱਥੋਂ ਆ ਕੈਮਰਾ ਇੱਥੇ ਲਾ ਦਾਂਗੇ। Then ਅੱਗੇ ਆ ਚੱਕ, ਇਹ ਫਿੱਟ ਹੋ ਗਿਆ ਨਾ। ਬੈਟਰੀ ਨਹੀਂ ਪਾਈ ਆਪਾਂ ਮੈਨੂੰ ਲੱਗਦਾ। ਹਾਂ, ਬੈਟਰੀਆਂ ਆ ਪਈਆਂ ਵਾ ਤਿੰਨੇ ਇਹਦੇ ਵਿੱਚ ਹੀ ਆ। ਇੱਕ ਬੈਟਰੀ ਕੱਢ ਲਈਏ ਆਪਾਂ, ਪਹਿਲਾਂ ਬੈਟਰੀ ਪਾ ਲਈਏ, ਫਿਰ ਇਹਨੂੰ ਖੋਲਾਂ, ਫਿੱਟ ਕਰਾਂਗੇ। ਬੈਟਰੀ ਲਈ ਜਗ੍ਹਾ, ਹਾਂਜੀ, ਆ ਇੱਥੇ ਆ ਬੈਟਰੀ ਲਈ ਜਗ੍ਹਾ ਦਿੱਤੀ ਹੋਈ ਹੈ ਇਹਨਾਂ ਨੇ। ਇੱਥੋਂ ਆਹ ਖੁੱਲ੍ਹ ਜਾਣਾ, ਇੱਥੋਂ ਐ। ਇਹ ਚਾਰ ਘੰਟੇ ਚੱਲਦਾ, ਚਾਰ ਘੰਟੇ ਇਹਦੀ ਬੈਟਰੀ ਵਰਕ ਕਰਦੀ ਹੈ। ਤਿੰਨ ਬੈਟਰੀਆਂ ਵਾ। ਹਾਂਜੀ, ਤੇ ਹੁਣ ਆਪਾਂ ਫਿਰ ਇਹਨੂੰ ਕਰੀਏ। ਹਾਂਜੀ, ਇੱਕ ਮਿੰਟ, ਇੱਕ ਮਿੰਟ ਹੀ ਰੁਆਬ, ਇੱਕ ਮਿੰਟ, ਉਹ ਵੀ ਕਰਦੇ ਹਾਂ ਆਪਾਂ। ਹੂੰ ਤੇ ਆ ਚੱਕ, ਇਹ ਸੇਫਟੀ ਲਈ ਉੱਤੇ ਗਾਰਡ ਆ। ਇਹਨੂੰ ਪਾਣੀ 'ਚ ਵੀ ਸੱਟ ਕੇ ਤੁਸੀਂ ਕਰ ਸਕਦੇ ਹੋ, ਵਾਟਰਪ੍ਰੂਫ ਆ ਇਹ। ਕੁਝ ਮੀਟਰ ਤੱਕ ਆ, ਵੀਹ ਮੀਟਰ ਤੱਕ ਦੀ ਡੂੰਘਾਈ ਤੱਕ ਇਹਨਾਂ ਨੇ ਦੱਸਿਆ ਵਾ। ਤਾਂ ਅੱਗੇ ਇਹਦੇ ਵਿੱਚ ਚੁੰਬਕ ਲੱਗਿਆ ਹੋਇਆ ਇਹਦੇ ਵਿੱਚ, ਆਹ ਦੇਖੋ ਇਦਾਂ ਫਿੱਟ ਹੋ ਗਿਆ ਨਾ। ਹਾਂ, ਇਦਾਂ ਤੁਸੀਂ ਬਣਾਉਣਾ ਵਾ। ਇਹਦੇ ਵਿੱਚ ਇਸ ਤਰੀਕੇ ਦੇ ਵੀ ਫੰਕਸ਼ਨ ਆ, ਜੇ ਤੁਸੀਂ ਕਹੋਗੇ ਫੋਟੋ ਖਿੱਚ ਦੇ, ਪਲੀਜ਼ ਕਲਿੱਕ ਪਿਕ, ਤਾਂ ਇਹਨੇ ਫੋਟੋ ਖਿੱਚ ਦੇਣੀ ਆ। ਵੀਡੀਓ ਸਟਾਰਟ ਤਾਂ ਵੀਡੀਓ ਸਟਾਰਟ ਵੀ ਕਰ ਦੇਣੀ ਆ। ਤਾਂ ਅਲਟਰਾ ਵਾਈਡ ਐਂਗਲ ਵੀ ਹੈਗਾ ਵਾ, ਦੂਰ ਤੱਕ ਵੀ ਮਗਰੋਂ ਦਿਖਾਉਂਦਾ। ਤੇ ਇਹਨੂੰ ਆਪਾਂ ਸਟਾਰਟ ਕਰਕੇ ਦੇਖੀਏ। ਹਾਂ, ਇੱਥੋਂ ਸਟਾਰਟ ਹੋ ਗਿਆ। English, swipe to unlock screen, language English ਹੋ ਗਈ। ਅੱਗੇ ਕੀ ਆ ਇਹ? ਓਸਮੋ ਪਾਕਟ ਥ੍ਰੀ। ਹਾਂ, ਇੱਧਰ ਨੂੰ ਕਰ ਦਈਏ। ਤੇ ਬਾਕੀ ਦਾ ਰਿਵਿਊ ਤੁਹਾਨੂੰ ਆਊਟਡੋਰ ਦੇ ਵਿੱਚ ਵੀ ਪੂਰਾ ਕਰਕੇ ਦਿਖਾਵਾਂਗੇ। Change setting to back screen. ਹੂੰ ਤੇ ਇੱਥੋਂ ਆ ਰਿਕਾਰਡਿੰਗ ਸਟਾਰਟ ਵਾਲਾ। ਹਾਂ, ਚੱਲ ਪਿਆ। ਹਾਂ, ਦੇਖੋ ਆ ਰਿਹਾ ਸਕਰੀਨ ਤੇ, ਚੱਲ ਪਿਆ ਲੈ। ਹਾਂਜੀ, ਲੈ ਹੋ ਗਿਆ ਸਟਾਰਟ। ਇਹ ਚਾਰ ਘੰਟੇ ਇਹਦੇ ਨਾਲ ਇੱਕ ਐਕਸਟਰਾ ਕਾਰਡ ਵੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤਾਂ ਇੱਧਰਲੇ ਪਾਸੋਂ ਵੀ ਦਿਖਾਉਣਾ ਵਾ ਤਾਂ ਐਕਸਟਰਾ ਕਾਰਡ ਵੀ ਇਹਦੇ ਵਿੱਚ ਪੈ ਜਾਊਗਾ। ਤੇ ਇੱਕ ਤਾਂ ਹੋ ਗਿਆ ਇਹ ਹੋ ਗਿਆ ਜਿਵੇਂ YouTube format ਹੁੰਦਾ ਵਾ, ਇਸ ਤਰੀਕੇ ਨਾਲ ਹੋ ਗਈ ਰਿਕਾਰਡਿੰਗ ਇਹਦੀ। ਲਾਈਟ ਲੋ ਲਾਈਟ 'ਚ ਚੰਗਾ ਵਰਕ ਕਰ ਰਿਹਾ ਵਾ ਤੇ ਫੋਰ ਕੇ ਤੱਕ ਦੀ ਵੀਡੀਓ ਬਣਾਉਂਦਾ। ਇਸ ਤੋਂ ਅੱਗੇ ਇਹਨੂੰ ਸਟਾਪ ਕਰਾਂਗੇ, ਸਟਾਪ ਵੀਡੀਓ, ਉਹ ਸੈਟਿੰਗ ਕਰਨੀ ਪੈਂਦੀ ਹੋਣੀ ਆ। ਹੋ ਗਿਆ। ਹਾਂਜੀ, ਤੇ ਇਹਨੂੰ ਜੇ ਇੱਥੋਂ ਕੱਢ ਲਾਂਗੇ, ਥੱਲੋਂ ਆ ਨਾ ਨਿੱਕੇ ਨਿੱਕੇ ਬਟਨ ਦਿੱਤੇ ਹੋਏ ਆ, ਇੱਥੋਂ ਥੱਲੇ ਕੱਢ ਕੇ ਫਿਰ ਇਹਨੂੰ ਜੇ ਰੀਲ ਫਾਰਮੈਟ 'ਚ ਬਣਾਉਣਾ ਤਾਂ ਇਹਨੂੰ ਇੱਥੋਂ ਐਂ ਲਾ ਲਓ। ਹੂੰ ਲਓ ਜੀ, ਤਾਂ ਰੀਲ ਐਂ ਬਣਦੀ ਜਾਊਗੀ। ਦੋਨੇ ਪਾਸੇ ਸਕਰੀਨਾਂ ਇਹ ਦਿੱਤੀਆਂ ਹੋਈਆਂ ਨੇ, ਇੱਧਰਲੇ ਪਾਸੇ ਵੀ ਸਕਰੀਨ ਆ, ਇੱਧਰਲੇ ਪਾਸੇ ਵੀ ਸਕਰੀਨ ਆ। ਤੁਹਾਨੂੰ ਮਤਲਬ ਪਰੇਸ਼ਾਨੀ ਨਹੀਂ ਆਉਂਦੀ ਤੇ ਐਂ ਦੇਖਦੇ ਜਾਓ ਕੀ ਬਣ ਰਿਹਾ ਵਾ, ਤੁਹਾਡੀ ਸਕਰੀਨ ਤੇ ਤੁਹਾਨੂੰ ਸਾਰਾ ਕੁਝ ਦਿਸਦਾ ਤੁਰਿਆ ਆਊਗਾ। ਇਹ ਬਹੁਤ ਖੂਬਸੂਰਤ ਆ। ਆਹ ਸਟਿੱਕ ਕਾਫੀ ਵੱਡੀ ਆ, ਕਾਫੀ ਫੰਕਸ਼ਨਸ ਨੇ। ਇਹਨੂੰ ਆਊਟਡੋਰ ਤੇ ਜਾ ਕੇ ਵੀ ਆਪਾਂ ਰਿਵਿਊ ਕਰਾਂਗੇ ਅਗਲੀ ਵੀਡੀਓ ਦੇ ਵਿੱਚ, ਉਹ ਆਪਾਂ ਇੰਡੀਆ ਜਾ ਕੇ ਕਰਾਂਗੇ। ਤੇ ਰੇਟ ਕਿੰਨਾ ਦੱਸ ਦਿਆਂ ਤੁਹਾਨੂੰ ਮੈਂ, ਬਿੱਲ ਕਿੱਥੇ ਸੀ ਇਹਦਾ? ਰਵਾ ਬਿੱਲ ਦੇਖੀਏ ਵੀ। ਇਹ ਛੇ ਸੌ ਪੱਚੀ ਡਾਲਰ ਤਾਂ ਇੱਥੇ ਰੱਖਿਆ ਸੀ, ਛੇ ਸੌ ਪੱਚੀ ਡਾਲਰ ਤਾਂ ਹੈਗਾ ਰੇਟ ਇਹਦਾ ਇੱਥੇ। ਤਾਂ ਇਹਦੇ ਉੱਤੇ ਨਾ ਟੈਕਸ ਵੀ ਪਾਇਆ ਇਹਨਾਂ ਨੇ, ਬੈਸਟ ਬਾਏ ਤੋਂ ਜਿੱਥੋਂ ਆਪਾਂ ਖਰੀਦਿਆ ਸੀ। ਹੂੰ ਛੇ ਸੌ ਛਪੰਜਾ ਡਾਲਰ ਦਾ ਪਿਆ ਕੈਨੇਡੀਅਨ, ਛੇ ਸੌ ਛਪੰਜਾ ਡਾਲਰ। ਇੰਡੀਆ 'ਚ ਮੈਂ ਕਹਿੰਦਾ ਛਿਆਲੀ ਸੰਤਾਲੀ ਹਜ਼ਾਰ ਦਾ ਹੋਊਗਾ, ਤੁਸੀਂ ਕਨਫਰਮ ਕਰਕੇ ਦੱਸ ਸਕਦੇ ਹੋ। ਤਾਂ ਬਹੁਤ ਵਧੀਆ ਚੀਜ਼ ਹੈ ਇਹ ਵੀ ਬਲੌਗਿੰਗ ਦੇ ਲਈ, ਛੋਟੀ ਜਿਹੀ ਚੀਜ਼ ਆ, ਮੌਕੇ 'ਤੇ ਇਹਨੂੰ ਪਾ ਕੇ ਜੇਬ 'ਚੋਂ ਕੱਢੋ ਤੇ ਪਾ ਕੇ ਤੁਸੀਂ ਸਟਾਰਟ ਕਰ ਸਕਦੇ ਹੋ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।